ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਦਰਸ਼ਨ ਕੀਤੇ ਨੇ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ, ਤੇ ਹੁਣ ਅਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਜਾ ਰਹੇ ਹਾਂ। ਤੇ ਰਸਤੇ ਦੇ ਵਿੱਚ ਨਾਲ ਹੀ ਕੇਸਗੜ੍ਹ ਸਾਹਿਬ ਤੋਂ ਜਦੋਂ ਚੱਲਦੇ ਹਾਂ ਤੇ ਬਾਜ਼ਾਰ ਸ਼ੁਰੂ ਹੁੰਦਾ ਹੈ। ਇਹ ਬਾਜ਼ਾਰ ਬਹੁਤ ਹੀ ਭਰਵਾਂ ਤੇ ਬਹੁਤ ਹੀ ਸੁੰਦਰ ਬਣਾਇਆ ਹੋਇਆ ਹੈ, ਤੇ ਇੱਥੋਂ ਹਰ ਉਹ ਵਸਤੂ ਜਿਹੜੀ ਘਰ ਦੇ ਵਿੱਚ ਇਸਤੇਮਾਲ ਹੋਣ ਵਾਲੀ ਹੈ, ਉਹ ਅਸੀਂ ਲਿਜਾ ਸਕਦੇ ਹਾਂ। ਖਾਣ ਪੀਣ ਵਾਸਤੇ ਖੋਏ ਵਾਲੀਆਂ ਕੁਲਫੀਆਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਬੱਚੇ ਬੜੇ ਪਿਆਰ ਦੇ ਨਾਲ ਛਕਦੇ ਨੇ। ਘਰ ਦੇ ਵਿੱਚ ਲਿਜਾਣ ਵਾਸਤੇ ਗੁਰੂ ਸਾਹਿਬਾਨ ਜੀ ਦੇ ਸ਼ਬਦ ਨੇ, ਫੋਟੋਆਂ ਨੇ, ਤਸਵੀਰਾਂ, ਹੋਰ ਵੀ ਐਸੀਆਂ ਜਿਹੜੀਆਂ ਵਸਤੂਆਂ ਨੇ, ਜਿਵੇਂ ਪ੍ਰਸ਼ਾਦ ਲੈ ਕੇ ਜਾਣਾ ਕਿਸੇ ਨੇ ਘਰ ਦੇ ਵਿੱਚ ਜਾਂ ਗੱਡੀਆਂ ਦੇ ਵਿੱਚ ਟੰਗਣ ਦੇ ਵਾਸਤੇ ਬਹੁਤ ਸੁੰਦਰ ਤਸਵੀਰਾਂ ਨੇ, ਕਕਾਰ ਨੇ, ਕੜਾ ਸਾਹਿਬ ਨੇ, ਬਹੁਤ ਸਾਰੀਆਂ ਐਸੀਆਂ ਤਸਵੀਰਾਂ ਨੇ। ਤੇ ਹੁਣ ਅਸੀਂ ਆ ਰਹੇ ਸੀ ਬਾਜ਼ਾਰ ਦੇ ਵਿੱਚੋਂ, ਆਹ ਦੇਖੋ ਇੱਕ ਛੋਟੀ ਜਿਹੀ ਬੱਚੀ ਜੋ ਕਿ ਆਪਣੇ ਜੀਵਨ ਦੇ ਨਾਲ ਯੁੱਧ ਕਰ ਰਹੀ ਹੈ, ਕਿਉਂਕਿ ਇਹ ਮਿਹਨਤ ਹੈ ਤੇ ਮਿਹਨਤ ਹੈ ਰੋਟੀ ਦੀ, ਕਿਉਂਕਿ ਇਨਸਾਨ ਨੂੰ ਨਾ ਤੇ ਰੋਟੀ ਮਿਹਨਤ ਤੋਂ ਬਿਨਾਂ ਮਿਲਦੀ ਹੈ ਤੇ ਨਾ ਹੀ ਮਿਹਨਤ ਤੋਂ ਬਿਨਾਂ ਪਚਦੀ ਹੈ। ਜਿਸ ਇਨਸਾਨ ਨੂੰ ਰੋਟੀ ਸੌਖੀ ਮਿਲਦੀ ਹੈ ਤੇ ਉਸ ਨੂੰ ਦੌੜ ਭੱਜ ਕਰਕੇ ਆਪਣੀ ਰੋਟੀ ਪਚਾਉਣੀ ਪੈਂਦੀ ਹੈ, ਤੇ ਜਿਸ ਨੂੰ ਨਹੀਂ ਮਿਲਦੀ ਉਸ ਨੂੰ ਫਿਰ ਮਿਹਨਤ ਕਰਕੇ ਕਮਾਉਣੀ ਪੈਂਦੀ ਹੈ, ਕਿਉਂਕਿ ਕੁਦਰਤ ਦਾ ਨਿਯਮ ਹੈ ਰੋਟੀ ਨੂੰ ਮਿਹਨਤ ਦੇ ਨਾਲ ਹੀ ਪਚਾਇਆ ਜਾ ਸਕਦਾ ਹੈ। ਤੇ ਇੱਥੋਂ ਲਿਜਾਣ ਦੇ ਵਾਸਤੇ ਅਸੀਂ ਪ੍ਰਸ਼ਾਦ ਕਈ ਸ਼ਰਧਾਵਾਨ ਜਿਹੜੇ ਨੇ ਉਹ ਘਰ ਦੇ ਵਿੱਚ ਪਰਿਵਾਰਾਂ ਦੇ ਵਾਸਤੇ ਲੈ ਕੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਘਰਾਂ ਦੇ ਵਿੱਚ ਬੈਠੇ ਉਹਨਾਂ ਦੀ ਹਾਜ਼ਰੀ ਵੀ ਲੱਗਦੀ ਹੈ। ਬੱਚੇ ਛੋਟੇ ਛੋਟੇ ਖਿਡੌਣੇ ਲੈ ਕੇ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਯਾਦ ਰਹੇ। ਇੱਥੇ ਨਾਲ ਹੀ ਰਸਤੇ ਦੇ ਵਿੱਚ ਨਿਹੰਗ ਸਿੰਘਾਂ ਦਾ ਡੇਰਾ ਤੇ ਨਿਹੰਗ ਸਿੰਘ ਇੱਥੇ ਆਪਣੇ ਘੋੜਿਆਂ ਦੀ ਸੇਵਾ ਕਰਦੇ ਨੇ। ਬੱਚਿਆਂ ਦੇ ਖੇਡਣ ਦੇ ਵਾਸਤੇ ਚੀਜ਼ਾਂ ਵਸਤੂਆਂ ਲੱਗੀਆਂ ਹੋਈਆਂ ਨੇ ਤੇ ਬਾਜ਼ਾਰ ਦੇਖ ਕਰਕੇ ਵੀ ਆਨੰਦ ਆਉਂਦਾ ਹੈ। ਗੁਰੂ ਘਰ ਦੇਖ ਕੇ ਤੇ ਆਨੰਦ ਆਉਣਾ ਹੀ ਆਉਣਾ ਹੈ ਤੇ ਬਹੁਤ ਸੁੰਦਰ ਬਾਜ਼ਾਰ ਹੈ। ਅਸੀਂ ਸੋਚਿਆ ਕਿ ਪਹਿਲਾਂ ਆਪ ਜੀ ਨੂੰ ਬਾਜ਼ਾਰ ਦਿਖਾ ਦਈਏ, ਬਾਜ਼ਾਰ ਦੇਖਣ ਤੋਂ ਬਾਅਦ ਫਿਰ ਆਪ ਜੀ ਨੂੰ ਅਗਲਾ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਧੰਨਵਾਦ ਸਰਬੱਤ ਸੰਗਤ ਦਾ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।